ਬਾਈ ਜੀ, ਆਪਾਂ ਕਿਹੜਾ ਕਿਹੜਾ ਮਟੀਰੀਅਲ ਰੱਖਦੇ ਆ ਉਰੇ?
ਆਪਣੇ ਕੋਲੇ ਬਾਈ ਸਾਰਾ ਮਟੀਰੀਅਲ ਆ।
ਸਾਰਾ ਮਤਲਬ ਕੰਸਟਰਕਸ਼ਨ ਨਾਲ ਸੰਬੰਧਿਤ ਸਾਰਾ ਹੁੰਦਾ ਜੀ।
ਬਰੇਤੀ, ਬਾਜਰੀ, ਸੀਮੈਂਟ, ਸਰੀਆ, ਟੂਟੀਆਂ ਦਾ ਸਮਾਨ, ਬਿਜਲੀ ਦਾ ਜਿਹੜਾ ਲੈਂਟਰ 'ਚ ਪੈਂਦਾ ਤਾਂ ਫੈਨ ਬਾਕਸ, ਪਾਈਪਾਂ, ਕੰਸੀਲਡਾਂ।
ਠੀਕ ਹੈ ਜੀ। ਟੂਟੀਆਂ ਦਾ ਸਮਾਨ। ਹਾਂਜੀ, ਓਕੇ। ਮਤਲਬ ਟੋਟਲ ਸਮਾਨ ਹੈ, ਜਦੋਂ ਆਪਾਂ ਕੋਠੀ ਬਣਾਉਣ ਲੱਗ ਗਏ ਤਾਂ ਕਿਤੇ ਜਾਣ ਦੀ ਜ਼ਰੂਰਤ ਨਹੀਂ ਪਈ,
ਜੋ ਕੋਈ ਜ਼ਿਮੀਂਦਾਰ ਭਰਾ ਨੂੰ ਸੀਜ਼ਨ ਹੁੰਦਾਗਾ, ਪਿੱਛੇ ਸੀਜ਼ਨ ਬਹੁਤ ਚੱਲਿਆ, ਕਿਸੇ ਪਾਈਪਾਂ ਦਾ, ਬੋਰਾਂ ਦਾ, ਫਿਲਟਰ ਆਪਣੇ ਕੋਲੇ ਸਾਰੇ ਨੇ।
ਠੀਕ ਹੈ ਜੀ। ਹਾਂਜੀ। ਓਕੇ ਬਾਈ, ਬੋਰਾਂ ਵਗੈਰਾ ਦਾ ਵੀ ਹੈਗਾ ਮਾੜਾ ਮੋਟਾ?
ਆਪਣੇ ਕੋਲ ਤਾਰਾਂ ਸਾਰੀਆਂ ਨੇ, ਡਿਲੀਵਰੀਆਂ ਨੇ ਆਪਣੇ ਕੋਲੇ ਸਾਰੀਆਂ ਬਾਈ।
ਤਾਰਾਂ ਸਾਰੀਆਂ। ਠੀਕ ਹੈ ਜੀ। ਬਾਈ, ਕਿੰਨੀ ਕੁ ਦੂਰ ਤੱਕ ਸਮਾਨ ਜਾਂਦਾ ਆਪਣਾ?
ਸਮਾਨ ਤਾਂ ਬਾਈ ਕਾਫੀ ਪਿੰਡਾਂ 'ਚ ਜਾਂਦਾ।
ਕਾਫੀ ਪਿੰਡਾਂ 'ਚ ਜਾਂਦਾ। ਤੇ ਕਿੱਥੇ ਜੇ ਬਾਈ, ਆਪਣਾ ਐਡਰੈਸ ਦੱਸਿਓ ਮਾੜਾ ਜਿਹਾ ਦੁਕਾਨ ਦਾ, ਕਿੱਥੇ ਜੇ ਪੈ ਜਾਂਦੀ?
ਇਹ ਬਾਈ ਪਿੰਡ ਖਾਰੇ।
ਪਿੰਡ ਖਾਰੇ।
ਖਾਰੇ, ਜਿਹੜਾ ਮਾਨਸਾ ਤੋਂ ਰਤੀਆ ਰੋਡ ਜਾਂਦਾ ਗਾ।
ਹਾਂਜੀ ਹਾਂਜੀ।
ਉਹਦੇ ਖਾਰੇ ਦੇ ਤੇ ਬਰਨਾਲੇ ਦੇ ਵਿਚਕਾਰ ਆ ਬਾਈ।
ਖਾਰੇ ਤੇ ਬਰਨਾਲੇ ਦੇ ਵਿਚਕਾਰ।
ਆਪਣੀ ਜਮਾਂ ਬਿਲਕੁਲ ਰੋਡ ਦੇ ਉੱਤੇ ਗੁਰੂ ਤੇਗ ਬਹਾਦਰ ਸੀਮੈਂਟ ਸਟੋਰ ਆ ਬਾਈ ਆਪਣਾ।
ਕੀ ਨਾਮ ਤੇ ਬਾਈ ਸ਼ੌਪ ਆਪਣੀ? ਗੁਰੂ ਤੇਗ ਬਹਾਦਰ ਪੰਪ ਦੇ ਸਾਹਮਣੇ, ਠੀਕ ਹੈ ਜੀ।
ਬਿਲਕੁਲ ਪੰਪ ਦੇ ਸਾਹਮਣੇ।
ਸੋ ਦੋਸਤੋ, ਆਪਾਂ ਤੁਹਾਡੇ ਵਾਸਤੇ ਬਾਈ ਦਾ ਨੰਬਰ ਵੀ ਸਕਰੀਨ ਤੇ ਦੇਵਾਂਗੇ। ਘਰ ਬਣਾਉਣ ਤੋਂ ਲੈ ਕੇ ਐਂਡ ਤੱਕ ਜੋ ਵੀ ਆਪਾਂ ਨੂੰ ਮਟੀਰੀਅਲ ਚਾਹੀਦਾ ਹੁੰਦਾ, ਸਾਰਾ ਵੀਰੇ ਕੋਲੋਂ ਮਿਲਦਾ ਹੈਗਾ। ਤੇ ਆਪਾਂ ਪੂਰੀ ਵੀਡੀਓ ਵੀ Punjab Pb31 channel ਤੇ ਪਾਈ ਹੋਈ ਹੈ, ਜਾ ਕੇ ਵੇਖ ਸਕਦੇ ਹੋਗੇ। ਬਾਈ ਨਾਲ ਕੰਟੈਕਟ ਕਰ ਸਕਦੇ ਹੋ ਕੋਈ ਵੀ ਮਟੀਰੀਅਲ ਦੀ ਲੋੜ ਹੋਵੇ। ਬਾਈ, ਉਧਾਰ ਸੁਧਾਰ ਹੋ ਜਾਂਦਾ ਹੁੰਦਾ ਮਾੜਾ ਮੋਟਾ?
ਹਾਂ, ਕਰਦੇ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਮਾੜਾ ਮੋਟਾ ਵੀ ਹੋ ਜਾਂਦਾ ਹੁੰਦਾ ਜੀ।
ਹੋ ਜਾਂਦਾ ਬਾਈ।
ਠੀਕ ਹੈ, ਠੀਕ ਹੈ। ਸੋ ਦੋਸਤੋ, ਵੀਰੇ ਨਾਲ ਕੰਟੈਕਟ ਕਰ ਸਕਦੇ ਹੋ ਕਦੋਂ ਵੀ, ਤੇ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ ਜੀ।